ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਆਪਾਂ ਵੀ ਬਣਾਈ ਜਾਂਦੇ ਘੋੜੀ ਦਾ ਜੁਗਾੜਮੈਂਟ ਤੇ ਇੱਧਰ ਤਾਇਆ ਕਹਿੰਦੇ ਲੱਗਾ ਪਿਆ ਤੇ ਆਹ ਜਾਲੀ ਲਾਉਣੀ ਆ ਆਪਾਂ ਇੱਥੇ। ਤੇ ਪੈਪਾਂ ਪੂਪਾਂ ਕੱਲ੍ਹ ਗੱਡ ਦਿੱਤੀਆਂ ਸੀ, ਜਾਲੀ ਵੀ ਲਿਆਂਦੀ ਸੀ, ਐਂਗਲ ਵੀ ਲਿਆਂਦੇ ਸੀ, ਐਂਗਲ ਉਹ ਪਏ ਆ। ਤੇ ਆਹ ਖੜ੍ਹੀ ਘੋੜੀ, ਤੇ ਘੋੜੀ ਆਪਣੀ ਹੈਗੀ ਹੀਟ 'ਚ ਤੇ ਹੌਲੀ ਹੌਲੀ ਆਊਗੀ, ਆਈ ਜਾਂਦੀ ਹੌਲੀ ਹੌਲੀ। ਤੇ ਕਰਤਾ ਕੰਮ ਸ਼ੁਰੂ ਆਪਾਂ। ਤੇ ਉਧਰ ਤਾਇਆ ਕਸੀ ਜਾਂਦਾ ਕੰਧਾਂ, ਕੱਢੀ ਜਾਂਦਾ ਮੋਰੀਆਂ। ਤੇ ਉਧਰ ਕੱਲ੍ਹ ਨੂੰ ਜਾਣਾ ਮੰਡੀ, ਅੱਜ ਜਾਣਾ ਸੱਚ ਰਾਤ ਨੂੰ ਮੰਡੀ। ਤੇ ਸਿੰਗ ਬਣੀ ਜਾਂਦੇ ਆ, ਕੰਮ ਸ਼ੁਰੂ ਆ। ਠੀਕ। ਤੇ ਇੱਥੋਂ ਆਹ ਇੱਥੇ ਖੁਰਲੀ ਬਣੀ ਸੀ ਸਾਰੀ, ਨਾਲ ਹੀ ਜੋੜੀ ਸੀ ਤੇ ਇਹ ਗਈ, ਢਾਹ ਤੀ ਆਪਾਂ ਜਮਾਂ। ਹੈਂ? ਠੀਕ, ਇਹ ਕਰਾਉਣਗੇ। ਤੇ ਢਾਹ ਤੀ ਆਪਾਂ ਸਾਰੀ ਖੁਰਲੀ ਬਈ। ਇਹ ਅੱਧੀ ਢਾਹ ਤੀ, ਅੱਧੀ ਕੁ ਰਹਿ ਗਈ ਬਸ। ਦੋ ਕੁ ਪਸ਼ੂ ਬੰਨ੍ਹ ਜਿਆ ਕਰਨਗੇ, ਬੰਨ੍ਹ ਜਿਆ ਕਰਨਗੇ ਦੋ ਕੁ। ਤੇ ਕਿਤੇ ਪੱਕੇ ਜਾ ਵੜਿਆ ਕਰੂ, ਕਿਤੇ ਕੱਚੇ, ਕਿਤੇ ਪੱਕੇ ਜਾ ਵੜਿਆ ਕਰੂ, ਕਿਤੇ ਕੱਚੇ ਆ ਜਿਆ ਕਰੂਗੀ। ਮਿੱਟੀ ਆਪਾਂ ਹੋਰ ਸੁੱਟਾਂਗੇ। ਤੇ ਖੜ੍ਹੀ ਆ ਹੁਣ, ਬਣਾਈ ਜਾਂਦੇ ਆ ਥਾਂ ਘੋੜੀ ਵਾਸਤੇ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਤੁਹਾਨੂੰ ਦਿਖਾਵਾਂਗੇ ਤੁਹਾਨੂੰ ਹੋਰ ਨਵੀਆਂ ਵੀਡੀਓ ਦੇ ਨਾਲ ਜੁੜੋ। ਕਸੀ ਜਾਂਦੇ ਆ ਬਈ। ਇੱਧਰ ਸਿੰਗ ਬਣਾਉਣ ਤੇ ਲੱਗੇ ਆ ਤਾਂ ਮੂਹਰੋਂ ਹੈ।
ਉਹ ਮੈਂ ਉਠਾ, ਅਸੀਂ ਨਹੀਂ ਇੱਥੇ।
ਠੀਕ ਆ।
Very good. ਉਧਰ ਤਾਏ ਵੀ ਮਾਰੀ।
ਤੇ ਦੂਜਾ ਸਾਡੇ ਪੇਜ ਨੂੰ ਕਰ ਲਓ ਫੋਲੋ।
ਹਾਂ, ਸਾਡੇ ਪੇਜ ਨੂੰ ਕਰ ਲਓ ਫੋਲੋ ਭਰਾਓ। ਅਸੀਂ ਹੈਗੇ ਤੁਹਾਡੇ ਵੱਲ ਤੇ ਮਿਲ ਕੇ ਤੁਹਾਡੇ ਆਸਰੇ, ਤੇ ਸਾਨੂੰ ਸਹਿਯੋਗ ਦਿਓ ਤੇ ਜਿਹੜਾ ਕਿ ਅਸੀਂ ਵਧੀਆ ਤੋਂ ਵਧੀਆ ਵਲੌਗ ਬਣਾਈਏ।
ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ।
ਵੀਡੀਓ ਲੈ ਕੇ ਆਈਏ। ਤੇ ਬਾਕੀ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਹਾਂ, ਤੇ ਆਪਾਂ ਬਣਾਈ ਨਾ ਘੋੜੀ ਦਾ।
ਕਾਰੋਬਾਰ ਵਿੱਚ ਵਾਧਾ।
ਘੋੜੀ ਬਾਰੇ ਵੀ ਦੱਸੋ ਮਾੜਾ ਜਿਹਾ।
ਅਸੀਂ ਜੀ ਘੋੜੀ ਦਾ ਬਣਾ ਰਹੇ ਹਾਂ।
ਮਾੜਾ ਰੱਸਾ ਬੰਨ੍ਹ ਦੇ ਤੇ ਮਾੜੀ ਕਿ ਨਹੀਂ? ਚਲ ਆ ਜਾਓ ਫਿਰ, ਦੱਸ ਦੇ।
ਘੋੜੀ ਦਾ ਤਾਂ ਯਾਰ ਅਸੀਂ ਜਾਲ ਪਾ ਰਹੇ ਹਾਂ। ਘੋੜੀ ਬਾਹਰ ਵੀ ਜਾ ਸਕਦੀ ਆ, ਅੰਦਰ ਵੀ ਆ ਸਕਦੀ ਆ, ਤੇ ਅਲੱਗ ਬਣਾਉਣਾ ਪੈਂਦਾ। ਕਿਉਂ ਫਿਰ ਮਾਲ ਡੰਗਰ ਦਾ ਕੰਮ ਆ, ਫਿਰ ਘੋੜੀ ਵਿੱਚ ਔਖਾ ਜਿਹਾ ਹੋ ਜਾਂਦਾ। ਇਸੇ ਕਰਕੇ ਸਹਿਯੋਗ ਤੇ ਮੇਰਾ ਜਿਹੜਾ ਬਲੌਗਰ ਆ, ਇਹ ਲਈ ਜਾਂਦਾ ਵਾਸੀਆਂ, ਮੂੰਹ ਟੱਟੀ ਜਾਂਦਾ।
ਤੇ ਸਾਡੇ ਪੇਜ ਨੂੰ ਕਰ ਲਓ ਫੋਲੋ। ਠੀਕ ਹੈ ਜੀ।
ਆਹ ਕੱਟੇ ਦੀ ਫੋਟੋ, ਕੱਟੀ ਦੀ ਫੋਟੋ ਵੀ ਲਾ ਯਾਰ।
ਤੇ ਉਧਰ ਲੱਗੇ ਹੋਏ ਆ ਬਾਪੂ ਦਾਦਾ ਆਪਣਾ ਫੋਨ ਹੀ ਵੇਖਿਓ। ਹਾਂ, ਤੇ ਲੱਗ ਗਿਆ।
ਲਾ ਕੇ ਵਿਖਾ ਦੇ।
ਚੱਕ ਚਾ, ਇਹਦਾ ਪੱਕੇ ਕੰਮ ਕਰੀਦੇ ਆ। ਹਾਂ।
ਵੈਲਡਿੰਗ ਲਿਆਈਏ ਨੇੜੇ ਕੁ ਹੁਣ ਚੱਕ ਕੇ।
ਚਲੋ, ਤਾਰ ਆ ਜੂਗੀ?
ਤਾਰ ਨਹੀਂ ਆਉਣੀ।
ਐਸੇ ਤੇ ਲਾ ਲੈ ਬੋਰ ਤੇ। ਨਹੀਂ ਚੱਲਣਾ।
ਨਹੀਂ ਚੱਲਣਾ। ਖਿੱਚ ਕੇ ਹੋਰ।
ਉਧਰੋਂ ਪਹਿਲਾਂ ਵੈਲਡਿੰਗ ਲਿਆਈਏ ਨੇੜੇ।
ਹਾਂ, ਫੇਰ ਹੀ ਕੰਮ ਚੱਲਣਾ।
ਕਰ ਕਿਵੇਂ ਕਰਕੇ ਹੁਣ ਵੈਲਡਿੰਗ? ਹਾਂ, ਅੰਦਰੋਂ ਫੜ ਕੇ ਟੱਚ ਲਾਉਣੇ ਪੈਣੇ। ਕੋਈ ਤਾਰ ਨਹੀਂ ਪਈ ਹੋਰ?
ਬਾਪੂ ਨੂੰ ਪੁੱਛ। ਦਾਦਾ, ਤਾਰ ਪਈ ਆ ਹੋਰ?
ਇਹ ਨਹੀਂ, ਉਹ ਦੂਜੀ ਭਰਾਵਾ, ਆਹ ਤਾਰ ਕਰੰਟ ਤੇ ਲਾਉਣੀ ਆ ਆਪਾਂ। ਕੇਬਲ ਕੂਬਲ ਆ। ਘਰੇ ਪਈ ਤਾਂ ਹੈਗੀ, ਓਨੇ ਕੁ ਟੋਟੇ ਨੇ ਸਰ ਜਾਣਾ, ਜਾ ਲੈ ਆ।
ਕਿੱਥੇ ਪਈ ਆ?
ਕਾਲੀ ਜਿਹੀ ਤਾਰ ਨਵੀਂ ਜਿਹੀ ਲਾਈ ਸੀ, ਕਾਲੀ ਜਿਹੀ ਨਵੀਂ ਤਾਰ।
ਵੇਖ ਮਾੜੀ ਜੀ।
ਕਿਹੜੀ ਤਾਰ ਲਾਈ ਜਾਂਦੇ?
ਦੱਸ ਦੋ ਕਿਹੜੀ ਤਾਰ ਲਾਈ ਸੀ? ਤਾਇਆ ਜੀ, ਫੋਨ ਬਾਅਦ ਚ ਵੇਖ ਲੈ, ਦੱਸੋ ਮਾੜਾ ਜਿਹਾ। ਕਿਆ ਕਹਿੰਦੇ ਫੁੱਲ? ਘੋੜੀ ਨਾ ਇਹਨੂੰ ਦਲਾਤਾਂ ਮਾਰੇ।
ਨਹੀਂ ਮਾਰਦੀ। ਵੇਖੋ ਜੀ, ਜਾਲੀ ਤੇ ਜਾਲੀ ਸਿੱਧੀ ਕਰਨੀ ਬਹੁਤ ਔਖੀ।
ਬਹੁਤ ਜ਼ੋਰ ਲੱਗਾ।
ਬਹੁਤ ਵੰਗ ਤੜੰਗ ਹੋਇਆ ਪਿਆ। ਇਧਰ ਨੂੰ ਕਰ ਬੁਲਾਓ ਜਾ।
ਸਾਡਾ ਪਛਾੜਿਆ ਜ਼ੋਰ ਲੱਗ ਗਿਆ।
ਪਛਾੜੇ ਦਾ ਜ਼ੋਰ ਲੱਗ ਗਿਆ ਬਾਈ ਨਿਰਮਲ ਦਾ। ਬੱਲੇ ਬਾਈ ਨਿਰਮਲਾ, ਤੇਰੇ ਸਦਕੇ ਜਾਵਾਂ ਮੈਂ, ਕਿਵੇਂ ਜਾਲੀ ਨੂੰ ਧੱਕੀ ਖੜਾ ਆ ਚੁੱਬਰ। ਉਧਰ ਵੈਲਡ ਵਾਲਾ ਮਿਸਤਰੀ ਵੀ ਸਾਡਾ ਹੋਣਹਾਰ ਮਿਸਤਰੀ ਆ ਇਹ। ਇਹਨੂੰ ਕੜੱਚੇ ਕੱਢ ਮਿਸਤਰੀ ਆਂਹਦੇ ਆ, ਪਰ ਇਹ ਪਹਿਲੀ ਵਾਰ ਤੇ ਨਹੀਂ ਆਉਂਦਾ, ਘੱਟੋ ਘੱਟ ਮਹੀਨੇ ਬਾਅਦ ਪਹਿਲੀ ਵਾਰੀ ਆਉਂਦਾ।
ਚੱਲ ਤੂੰ ਨੱਪੀ ਆ ਯਾਰ।
ਇਹ ਮਿਸਤਰੀ ਇਹਦਾ ਘਰ ਦਾ, ਇਹਦੀ ਟੈਨਸ਼ਨ ਕਿਉਂ ਲੈਨਾ? ਇਹਦੀ ਟੈਨਸ਼ਨ ਨਾ ਲੈ, ਸੀਮੈਂਟ ਨਹੀਂ ਆਪਾਂ ਨੂੰ ਲਿਆਦਾ ਤੜਕੇ ਆਪ। ਇਹ ਮਿਸਤਰੀ ਦੇ ਵਾਰੇ ਵਾਰੇ ਜਾਗੇ, ਇਹ ਖਾਨਦਾਨੀ ਮਿਸਤਰੀ ਆ, ਕੋਈ ਲੈਟੀ ਮੋਟੀ ਮਿਸਤਰੀ ਨਹੀਂ ਇਹ। ਐਨਕ ਲੋਕੀ ਤਾਂ ਵੈਲਡ ਕਰਦੇ ਆ, ਅੱਖਾਂ ਤੇ ਲਾਉਂਦੇ ਨੇ।
ਇਹ ਤੱਕ ਤਾਂ ਲਾਈ ਬੈਠਾ।
ਪੱਗ ਤੇ।
ਖਿੱਚ ਯਾਰ, ਮੈਂ ਵਲੌਗ ਬਣਾਉਂ।
ਵਲੌਗ ਤਾਂ ਬੰਦ ਹੋਇਆ, ਢਿੱਲੀ ਰਹਿ ਗਈ ਤਾਂ। ਆਹ ਬੈਠਾ ਗੁਰਜੰਟ ਸਿੰਘ ਧੂੜਕੋਟੀਆ। ਦੋਨਾਂ ਵਾਰੀ ਰੱਖ ਸੀ ਕਦਮ। ਮੈਨੂੰ ਹੱਸੀ ਆਉਂਦੀ ਮਾੜੀ ਮਾੜੀ।
ਇਹ ਤਾਂ ਦਲਾਤਾਂ ਵੱਜ ਗਿਆ ਹੱਸੀ ਦਾ।
ਉਹ ਪੁਰਾਣਾ ਜਿਹਾ, ਇਹ ਤਾਂ ਇਕੱਠੀ ਹੋਈ ਜਾਂਦੇ ਤੇ ਤੂੰ ਹਜੇ ਟਾਂਕਾ ਹੀ ਨਹੀਂ ਲੱਗਾ ਤੈਥੋਂ। ਲਾ ਜ਼ੋਰ ਯਾਰ ਭੂਰਾ ਤੂੰ ਵੀ।
لے، اوہ آ گیا۔
چاہ پی کے۔
چبڑ کڈھ۔ ایہہ چبڑ کڈھ مستری اے۔ بائی نمے دا وی پورا زور لگی جاندا۔
کیا زور پورا۔
نرملا، ویکھو ٹٹ نہ جاوے۔ اگے بہت ڈبے توڑے اسیں۔ چلو۔
زور لگا کے۔
اچھا، گاں ساڈی جماں نہیں ڈردی۔ کولے کرنٹ ہوئی جاندا، مستو مست بیٹھی آ۔ ایہناں نوں کوئی پتا نہیں گا کہ جالیاں تے جوڑ پشو ساڈے مستو مست رجے گالے پٹے تے بائی نما جالی نال لٹی جاندا۔ ہاں، پوری کسی گئی، وینڈ کرن دی لوڑ ای نہیں۔ رسے پا کے بس چھڈ دیندے آ۔ میں تیرا وینڈ نہیں کرنا گا۔ رسے پا دو، کس دو تے بس۔ جدوں رسا ٹٹ گیا فیر پتا ہووے۔ لے ہن رسے لین آ گیا، لے آہ رسا پھڑوگا لگدا۔ لے گیا، لے گیا کھوہ کے۔ ویکھو، اوہ جاندا، پھڑ لو۔ ایہہ لشکور نا پگ نہ خراب ہووے، عینکاں تاں لائیاں۔
ہاں، ہاں، ہاں۔
یار میری تاں چاہ ٹھر جانی توں تاں۔
چاہ کوئی نہیں، بعد چ پی لئیں۔
بنھ دے، بنھ دے۔ اوہ بوری بھری پئی رسیاں دی، کڈھ۔ آوے، آوے، آوے۔
کڈھ رسا۔
آوے، اورے آ بوری۔ رسا نہیں پنڈ لگ گئی۔
تایا وی گنڈھا دین لگ گیا، ویکھو۔
آیا بہت تیرا صحیح ہے۔ ارے!
او وے، کیوں؟ ہن ہوئی آ ٹائٹ جالی، ویکھ۔
گنڈھ نا، منہ پا کے کھچ پراں نوں۔ اوہ منہ پا لا یار، تے وجدی۔
وجدی کڈھ لینے۔
وجدی کڈھ کے کھچ کے گنڈھ دینی سی یار، ایہدے وچ۔
وجدی پا۔
ایہدے وچ۔
ہاں، وجدی پا۔
وچ پا، کس پا، ہاں۔
ہاں، کھچ پراں نوں کر میرے
ول۔ وجدی کر لا سوار کے۔ جماں ایدھر تائے ول کر لا، فیر کر تے۔
ہور پا، ہور ایہنوں کر۔
ہاں، ہن پراں کر۔ ہاں، ہن پراں کھچ، کھچو پراں۔
اوہ پچھے کرنا سی توں ہور۔
بن گئی نا گل۔
ہور ماڑا پرے نوں کر لا۔
بہت کسی گئی، ہن کسی گئی آ صحیح۔ ایہدے مار پچھے بڑے تے۔
ٹھیک۔
ایہہ وچھاڑے بہت پاؤندا وا۔
ایہناں کماں دا۔
ایہہ گل وچھاڑے دے پاؤندے۔
لگ گئی نا نال، ہن آپدی گانہہ والا کر لو۔
وچھاڑے۔ ہاں۔ میرے وی مچ گئے وچھاڑے تے۔
چل۔ چلو۔
وچھاڑے بھنی جاندا۔
لا زور ایہہ۔
ایدوں ہن کی کہی جاؤ گی پچھے۔ ہاں؟ نال لا دے۔
جی بی سی لیاؤ۔
آہ ونگ جانا۔
ایہہ نکل جوگا ایہدا ونگ دا۔ ایٹ لا دے اگلے پاسے ہوئے پچھے نا کی۔ اینوں کر کے نا، جا اودھر دی جا۔ ایدھرلے پاسے ایٹ لا دے۔
گلائی چ ہوندا نا میرا سالا۔ ہیں؟ گلائی چ ہوندی آ نا ایہہ کڑی آ وی، ایہہ کٹ کٹ کے تاں آ جاندی سر۔
ہور۔
کی کردی اے نا کم خراب آ۔ ایہدے ٹھوک نال لا دینا۔
ਹੁਣ ਲਾ ਟੱਚ, ਬਹੁਤ ਘਸੀ ਗਈ ਆ।
ਮੈਂ ਤਾਂ ਕੱਲਾ ਗੱਟੇ ਰੱਦੂ ਨਾ।
ਅਜੇ ਤਾਂ ਉਹ ਇੱਥੇ ਪੈਰ ਮਾਰ ਆਵੇ।
ਲਾ ਕੇ ਰੱਖੀਂ।
ਇਧਰੋਂ ਜਾਲੀ ਦਾ।
ਨਹੀਂ, ਬਾਹਰ
ਆਹ ਡਰਮ ਲਿਆਉਣੇ ਆ, ਭੈਣ ਚੋਦ ਬੜਾ ਆਈ ਜਾਂਦਾ।
ਛੈਣੀ ਨਾ ਟੁੱਟਦੀ, ਛੈਣੀ ਇੱਕੋ ਜਿਹਾ ਜ਼ੋਰ ਪੈ ਜਾਂਦਾ।
ਹਾਂ।
ਚਲੋ, ਚਲੋ।
ਉਵੇਂ ਗੱਲ ਸੀ, ਉਵੇਂ ਜੋ ਇੱਕ ਪਾਸੇ ਜੋੜ ਤੇ ਜ਼ੋਰ ਪੈਂਦਾ, ਉਹ ਤਾਂ ਟੁੱਟ ਜਾਂਦੀ।
ਘੋੜੀਆਂ ਦਲੱਤਾਂ ਮਾਰੀ।
ਓ ਨਹੀਂ ਯਾਰ, ਇਹ ਇੰਨੇ ਵਿਚਾਰੀ ਕਿੱਥੇ। ਇਹਦਾ ਕੁੱਤਾ ਭੈਣ ਚੋਦ ਥੱਲੇ ਦੰਦਕਾਂ ਵੱਢੀਆਂ, ਦਲੱਤਾਂ ਮਾਰੀ।
ਇੱਥੇ ਪੈਰ ਵੱਜ ਜਾਂਦੇ ਨਾ, ਫੇਰ ਵਧੀਆ ਜੋੜ ਲੱਗ ਜਾਣਾ।
ਮਾਰ ਦੇ।
ਮਾਰਾਂ।
ਐ ਢੱਕ।
ਖੜ ਜਾ, ਪੈਰ ਮਾਰ। ਆ ਵੇ ਇੱਥੇ, ਪੈਰ ਤਾਂ ਇੱਥੇ ਮਾਰਨਾ। ਇੱਟ ਕੱਢਣ ਵਾਲੀ ਆ।
ਹਾਂ, ਉਦੋਂ ਵੀ ਇੱਟ ਕੱਢੀ ਨਾ ਤਾਂ।
ਝੱਗੀ ਵਿੱਚ ਹੀ ਆ। ਅੱਛਾ, ਆ ਤੇਰੀ ਝੱਗੀ।
ਆ ਮੋਟਰਸਾਈਕਲ ਤੇਰਾ ਉਹ? ਬਰੇਕਾਂ ਬਰੂਕਾਂ ਭਰਾਵਾ ਹਿਸਾਬ ਨਾਲ ਲਾਇਆ ਜੇ, ਮੈਂ ਤੜਕੇ ਟਾਈਟ ਕਰਕੇ ਲੈ ਕੇ ਆਇਆ।
ਨਹੀਂ, ਉਹ ਇਹਦਾ ਨਹੀਂ, ਉਹ ਹੋਰ ਭਾਈਚਾਰੇ ਦਾ।
ਜਾ ਪਾਲ ਕੇ।
ਚਲੋ।
ਹਾਂ, ਲਾ ਦੇ।
ਯਾ।
ਆ ਵੇਖੋ ਜੀ।
ਵੀ ਮਾਲ ਕੀ ਕਰ ਦੂੰ?
ਜਾਲੀ ਨਾਲ ਘੁਲਦੇ ਸੀ ਦੋ ਬੰਦੇ।
ਅੱਜ ਜੇ ਵੜਦੀ।
ਆ ਵੱਜੀ ਇੱਥੇ। ਉਧਰ ਆ ਬਰਕੀ ਕੱਢ।
ਅਰੇ ਇੱਧਰ ਗੰਗੂ, ਤੂੰ ਫੜ, ਹੁਣ ਆਪਣੀ ਵਾਰੀ ਆ ਗਈ। ਤੁਹਾਡੀ ਭੈਣ ਨੂੰ, ਆਹ ਕਿੱਧਰ ਲੜਨੀ ਪਈ?
ਇਹਦਾ ਵੱਜਦੀ ਸਾਡੇ ਕੋਲ।
ਓ, ਐ ਤੇ ਰੱਖ ਲੋ।
ਜੋ ਡਿੱਗੀ ਆ ਭੈਣ ਲੈ ਗਈ, ਝੂਟੇ ਮੇਰੇ ਨੂੰ ਆਈ।
ਜੀ। ਹਾਂਜੀ ਵੀ ਹੁਣ ਉੱਠ ਗਈ ਲਾਈਟ ਤੇ ਆਪਾਂ ਲਾਤੀ ਆ ਜਾਲੀ। ਓਏ ਆ ਵੇ ਆ, ਓਏ ਆ ਝੌਂਕੇ ਮਾਰੀ ਜਾਂਦੀ ਆ ਯਾਰ, ਲਾਈਟ ਉੱਠ ਗਈ ਆ ਤੇ ਆਪਣਾ ਸਰ ਗਿਆ ਥਾਂ ਆ। ਤੇ ਆ ਜਾਲੀ ਲਾਤੀ ਆ, ਤੇ ਆ ਜਾਲੀ ਲਾਤੀ ਆ ਆਪਾਂ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਨੂੰ ਮਿਲਦੇ ਆ ਨੈਕਸਟ ਵਲੌਗ 'ਚ। ਓਕੇ ਬਾਏ। ਅੱਜ ਦਾ ਵਲੌਗ ਦੱਸਿਓ ਕਿਵੇਂ ਲੱਗਾ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਨੂੰ ਮਿਲਦੇ ਨੈਕਸਟ ਵਲੌਗ 'ਚ। Okay bye.